ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ। ਝੋਨੇ ਹੁਣ ਗੋਭ ਤੇ ਆ ਰਹੇ ਨੇ। ਕੋਈ ਕੋਈ PR ਦੀ ਵੈਰਾਈਟੀ ਹੈ ਜਿਹੜੀ ਨਸਾਰੇ ਤੇ ਵੀ ਹੁਣ ਹੋ ਗਈ। ਫੰਗੀਸਾਈਡ ਆ, ਪੱਤਾ ਲਪੇਟ ਗੋਭ ਵਾਲੀ ਦੀ ਤਕਰੀਬਨ ਤਕਰੀਬਨ ਇੱਕ ਸਪਰੇਅ ਕਰ ਹੀ ਦਿੱਤੀ ਆ ਜਾਂ ਕੋਈ ਕਰਨ ਜਾ ਰਿਹਾ ਹੈਗਾ। ਹੁਣ ਆਪਣੇ ਝੋਨੇ ਦੀ ਪਾਇਪ ਭਰ ਕੇ, ਚਾਹੇ ਉਹ ਬਾਸਮਤੀ ਵੈਰਾਈਟੀ ਆ ਚਾਹੇ PR variety ਆ, ਮੂੰਜਰ ਬਾਹਰ ਨਿਕਲਣ ਲੱਗ ਜੇਗੀ। ਹੁਣ ਆਪਾਂ ਇੱਕ ਸਪਰੇਅ NPK 13-0-45 ਦੀ, ਬੋਰਨ ਦੀ, ਜਿੰਕ ਦੀ, ਜਾਂ ਇਹ ਤੋਂ ਵੀ ਵਧੀਆ ਰਿਜ਼ਲਟ ਲੈਣੇ ਨੇ ਤਾਂ ਸਵਾਲ ਕੰਪਨੀ ਦੇ Wuxal ਆਉਂਦੀ ਇੱਕ, ਉਹਦੀ ਕਰਾਂਗੇ। ਜਾਂ ਜਿੰਨੀਆਂ ਵੀ ਇਹ ਸਪਰੇਆਂ ਨੇ, ਇਹ ਜਿਵੇਂ ਹੁਣ ਦਿਨ ਦੇ ਵਿੱਚ ਗਰਮੀ ਹੋ ਜਾਂਦੀ ਆ, ਰਾਤ ਦੇ ਵਿੱਚ ਠੰਡ ਹੋ ਜਾਂਦੀ ਆ, ਫਸਲ ਨੂੰ ਸਟਰੈਸ 'ਚੋਂ ਬਚਾਉਣਗੀਆਂ। ਮੰਨ ਲਾ ਦੇਸੀ ਭਾਸ਼ਾ 'ਚ ਕਹਿ ਦਈਏ ਤਾਂ ਗਰਮ ਸਰਦ 'ਚੋਂ ਬਚਾਉਣਗੀਆਂ ਇਹ। ਦੂਜਾ ਝੋਨੇ ਦੀ ਕੁਆਲਿਟੀ ਵੀ ਵਧੀਆ ਬਣੂਗੀ ਇਹਨਾਂ ਦਿਨ ਇਹ ਕਰੇ ਤੋਂ, ਦਾਣੇ ਦੀ ਚਮਕ ਵੀ ਵਧੂਗੀ, ਫਸਲ ਨੂੰ ਤਾਕਤ ਵੀ ਦੇਣਗੀਆਂ, ਫਸਲ ਡਿੱਗਣ ਤੋਂ ਬਚੂਗੀ। ਜਿਹੜੀ ਬੋਰਨ ਆ, ਇਹ ਜਦੋਂ ਆਪਣੇ ਝੋਨੇ ਦੀ ਮੂੰਜਰ 'ਚ ਦੋਧਾ ਬਣੂਗਾ, ਪਰ ਪਰਾਗਣ ਕ੍ਰਿਆ ਕਹਿ ਦਿੰਦੇ ਜਿਹਨੂੰ ਆਪਾਂ, ਉਹਨੂੰ ਸਹਾਇਤਾ ਕਰੂਗਾ ਦਾਣਾ ਬਣਨ 'ਚ। ਜੇ ਕਿਸੇ ਵੀਰ ਨੇ ਝੋਨੇ ਦੇ ਵਿੱਚ ਪਹਿਲਾਂ ਜਿੰਕ ਘੱਟ ਪਾਈ ਆ ਜਾਂ ਜਿੰਕ ਪਾਈ ਨਹੀਂ, ਜਾਂ ਝੋਨਾ ਜਿੰਕ ਸ਼ੋਅ ਨਹੀਂ ਕਰ ਰਿਹਾ ਵੀ ਮੰਗ ਰਿਹਾ ਜਿੰਕ, ਤਾਂ ਉਹਦੀ ਆਪਾਂ ਜਿੰਕ ਇੱਕ ਚਲੇਟਡ ਜਿੰਕ ਦੀ ਵਿੱਚ ਇਹਦੀ ਸਪਰੇਅ ਹੋ ਜੂ। ਜਾਂ ਜਿਵੇਂ ਕਈ ਵੀਰ ਪੋਟਾਸ਼ ਨਹੀਂ ਪਾਉਂਦੇ ਜਾਂ ਪੋਟਾਸ਼ ਘੱਟ ਪਾਈ ਆ, ਜਾਂ ਝੋਨਾ ਕਿਤੇ ਪੀਲਕ ਜ਼ਿਆਦਾ ਦਿਸ ਰਹੀ ਆ, ਉਹ ਤੋਂ NPK 13-0-45 ਦੀ, ਜਾਂ ਇਹ ਤੋਂ ਵੀ ਵਧੀਆ Wuxal ਦਾ ਸਭ ਤੋਂ ਵਧੀਆ ਰਿਜ਼ਲਟ ਆ, ਇਹਨੂੰ ਆਪਾਂ ਵਿੱਚ ਹੀ ਪਾਵਾਂਗੇ, ਆਪਾਂ ਨੂੰ ਦੁੱਗਣਾ ਰਿਜ਼ਲਟ ਮਿਲੂਗਾ। 13-0-45 ਦੀ ਡੋਜ਼ ਆ ਜੀ ਆਪਣੇ 100 ਲੀਟਰ ਪਾਣੀ 'ਚ 1 ਕਿਲੋ ਤੋਂ 1.5 ਕਿਲੋ। ਬੋਰਨ ਦੀ ਡੋਜ਼ ਆ 1 ਲੀਟਰ ਪਾਣੀ 'ਚ 1 ਗ੍ਰਾਮ। ਚਲੇਟਡ ਜਿੰਕ ਜੋ 21% ਆਉਂਦੀ ਆ, ਉਹਦੀ ਡੋਜ਼ ਆਪਣੀ 1 ਲੀਟਰ ਪਾਣੀ 'ਚ 1 ਗ੍ਰਾਮ। ਅਤੇ ਜਿਹੜੀ Wuxal ਆ, ਇਹਦੀ ਡੋਜ਼ ਆਪਣੇ ਜੀ 1 ਕਿੱਲੇ ਦੀ 750 ml। ਜਿਹਦੀ ਕੀਮਤ ਦੀ ਗੱਲ ਕਰੀਏ, 13-0-45 ਕੋਰਾਮੰਡਲ ਕੰਪਨੀ ਦੀ ਮਿਲੂਗੀ 130 ਰੁਪਏ ਕਿਲੋ। ਕੋਰਾਮੰਡਲ ਕੰਪਨੀ ਦਾ ਬੋਰਨ ਹੀ ਆਪਾਂ ਨੂੰ ਮਿਲੂਗਾ 300 ਰੁਪਏ ਕਿਲੋ। ਅਤੇ ਚਲੇਟਡ ਜਿੰਕ ਆ ਜਿਹੜੀ, ਇਹ ਵੀ ਕੋਰਾਮੰਡਲ ਕੰਪਨੀ ਦੀ ਆਪਾਂ ਨੂੰ ਮਿਲੂਗੀ 580 ਰੁਪਏ ਕਿਲੋ। ਜਿਵੇਂ ਆਪਣੀ Wuxal ਆ, ਇਹ ਜੇ ਤੁਸੀਂ 5 ਲੀਟਰ ਵਾਲੀ ਪੈਕਿੰਗ ਲਾਉਂਗੇ, ਇਹ 4000 ਰੁਪਈਆਂ ਦੀ ਆਊਗੀ, ਜਾਂ 1 ਲੀਟਰ ਵਾਲੀ ਪੈਕਿੰਗ ਆ 850 ਰੁਪਏ ਦੀ। ਇਹ ਸਾਰੀਆਂ ਨੂੰ ਮਿਲਾ ਕੇ ਆਪਾਂ ਇੱਕ ਸਪਰੇਅ ਕਰਾਂਗੇ ਜਦੋਂ ਝੋਨੇ ਦੀ ਪਾਈਪ ਭਰ ਗਈ, ਕੋਈ ਕੋਈ ਮੁੰਜਰ ਬਾਹਰ ਦਿਸਣ ਲੱਗ ਗਈ, ਇਹਦਾ ਬਹੁਤ ਵਧੀਆ ਆਪਾਂ ਨੂੰ ਰਿਜ਼ਲਟ ਮਿਲੂਗਾ। ਇਹ ਇੱਕ ਸਪਰੇਅ ਜ਼ਰੂਰ ਕਰਿਓ ਜੀ।